ਮੈਂ ਨੱਕਿਆਂ ਚੋਂ ਆਇਆ ਨਾ, ਆਹੀ ਫਰਕ ਹੈ ਨਾ, ਮੈਂ ਨੱਕਿਆਂ ਦਾ ਪੁੱਤ ਹਾਂ, ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ, ਆਹੀ ਤਾਂ ਫਰਕ ਹੈ ਬਸ। ਉਹਨਾਂ ਨੂੰ ਕੀ ਪਤਾ ਹੁਣ ਸੁਖਬੀਰ ਬਾਦਲ, ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ। ਉਹ ਕੀ ਉਹਦੀ ਘਰ ਵਾਲੀ ਦਾ ਹਰਸਿਮਰਤ ਕੌਰ, ਉਹ ਝਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ, ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ, ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ ਪੱਚੀ ਸੌ ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ ਸੱਤ ਅੱਠ ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ ਹੋ, ਸਿੱਧੇ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ। ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜ੍ਹੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਆ। ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਇਹਨਾਂ ਇਹਨਾਂ ਨੂੰ ਹੁਣ ਕੀ ਪਤਾ। ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਥੋਂ। ਪੰਜਾਬ ਬਚਾਓ ਦੱਸੋ, ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ, ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੇ ਮੂੰਹ ਨਾਲ ਜਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ। ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਦੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ। ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ, ਆਹ ਹਾਲਤ ਹੋਈ ਹੈ। ਤੇ ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ। ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ।
ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ। ਕੋਈ ਤਿੰਨ ਸਾਲ ਤਾਹਾਂ ਚੱਲ ਗਿਆ, ਕੋਈ ਦੋ ਸਾਲ ਕਹਾਂ ਚੱਲ ਗਿਆ, ਕਿਸੇ ਨੂੰ ਪੰਜ ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ ਦੋ ਸੌ ਪੱਚੀ ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ। ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਆ ਨਾ, ਹਰਗੋਬਿੰਦਪੁਰ ਵਿੱਚ ਦੀ ਇੱਧਰ ਆਉਣਾ ਜਦੋਂ ਆਪਾਂ ਗੁਰਦਾਸਪੁਰ, ਸਭ ਤੋਂ ਵੱਧ ਟੋਲ ਪਲਾਜ਼ੇ ਨੇ ਗੁਰਦਾਸਪੁਰ ਵੱਲ ਨੂੰ। ਕਿਹਨੇ ਬਣਾਏ ਨੇ? ਯੈਸ, ਦੇਖੋ ਦੇਖੋ ਦੇਖੋ, ਪੀਡਬਲਯੂਡੀ ਮਿਨਿਸਟਰ ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ। ਉਹ ਤੁਹਾਡੇ ਆਪਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ। ਸਾਰੇ ਦੇ ਸਾਰੇ ਬੰਦ ਕੀਤੇ ਨੇ, ਮੈਂ ਕੀਤੇ ਨੇ ਸਾਰੇ, ਉਹ ਦੇਖ ਕੇ ਆਇਓ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟਾਂ ਵਾਲਿਆਂ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆਪਾਂ ਤਾਂ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ? ਕਦੇ ਕਿਸੇ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਫਲਾਨਾ ਫਲਾਨਾ ਫਲਾਨੀ ਪਾਰਟੀ 'ਚ ਕਿਉਂ ਚਲਾ ਗਿਆ? ਮੈਂ ਪਹਿਲਾਂ ਆਪਦੇ ਭਾਈ ਨਾਲ ਗੱਲ ਕਰ ਲਾ। ਉੱਪਰਲੇ ਫਲੋਰ ਤੇ ਝੰਡਾ ਬੀਜੇਪੀ ਦਾ, ਥੱਲੜੇ ਤੇ ਕਾਂਗਰਸ ਦਾ, ਵਿਚਾਲੇ ਪੌੜੀਆਂ ਨੇ ਬਸ। ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਾਂਦਾ ਇਹ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ, ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ। ਹੁਣ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ ਨੌਂ ਤੋਂ ਪੰਜ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ ਦੋ ਵਜੇ ਆਊ ਲਾਈਟ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ। ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ? ਖੇਤ 'ਚ ਬਿਜਲੀ ਦਿਨੇ ਨਹੀਂ ਦੇ ਸਕਦੇ? ਕਹਿੰਦੇ ਜੀ ਹੋ ਸਕਤਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ। ਮੈਂ ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਮੀਟਿੰਗ ਲੈ ਲੈਣਾ। ਰਾਤ ਦੇ ਸਾਢੇ ਬਾਰਾਂ ਵਜੇ ਬਿਜਲੀ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ, ਆਊ ਵੀ ਦੋ ਘੰਟੇ। ਮੈਂ ਕਿਹਾ ਦਿਨੇ ਬਿਜਲੀ ਦਿਓ, ਸੋਲਰ ਵਾਲੀ ਆਪਣੇ ਕੋਲ ਹੈਗੀ ਹੈ, ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ। ਤੁਹਾਨੂੰ ਸੁਣ ਕੇ ਖੁਸ਼ੀ ਤੇ ਹੈਰਾਨੀ ਹੋਊਗੀ, ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜੇ ਜਿਹੇ ਦੋ ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਰੀ ਅੱਗ ਲੱਗ ਗਈ, ਹੈਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ। ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ, ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ। ਤੁਹਾਡੇ ਚੋਂ ਬਹੁਤ ਸਾਰੇ ਹੋਣਗੇ, ਇਹ ਕਣਕ ਤੁਸੀਂ ਰਾਤ ਨੂੰ ਕਦੇ ਖੇਤ ਗਏ ਹੋ? ਦਿਨੇ ਬਿਜਲੀ ਆਈ ਨਾ, ਆਈ ਨਾ ਫਿਰ। ਔਰ ਹੋਰ ਦੇਖੋ, ਦਿਨੇ ਬਿਜਲੀ ਜਿਹੜੀ ਆਉਂਦੀ ਹੈ ਉਹ ਸਸਤੀ ਪੈਂਦੀ ਹੈ, ਕਿਉਂਕਿ ਸੋਲਰ ਵਾਲੀ ਬਿਜਲੀ ਹੈ। ਆਪਣੇ ਕੋਲੇ ਸੋਲਰ ਵਾਲੀ ਬਿਜਲੀ ਬਹੁਤ ਜ਼ਿਆਦਾ ਹੈ। ਰਾਤ ਨੂੰ ਜਿਹੜੀ ਬਿਜਲੀ ਹੈ ਉਹ ਆਪਾਂ ਵੇਚਦੇ ਹਾਂ। ਮੁੰਬਈ ਸ਼ਹਿਰ ਸੁਣਿਆ ਹੋਣਾ, ਬੰਬੇ ਸ਼ਹਿਰ, ਬੰਗਲੌਰ, ਪੂਨਾ, ਵੱਡੇ ਵੱਡੇ ਸ਼ਹਿਰ ਨੇ ਜਿਹੜੇ ਸਾਊਥ ਦੇ, ਰਾਤ ਨੂੰ ਉਹਨਾਂ ਨੂੰ ਆਪਾਂ ਬਿਜਲੀ ਵੇਚਦੇ ਹਾਂ। ਇਸ ਮਹੀਨੇ 'ਚ ਇਸ ਮਹੀਨੇ 'ਚ ਸਿਰਫ ਆ ਪਿਛਲੇ ਮਹੀਨੇ 'ਚ ਨੱਬੇ ਕਰੋੜ ਦੀ ਬਿਜਲੀ ਵੇਚੀ ਆਪਾਂ ਰਾਤ ਨੂੰ, ਤੇ ਆਪਾਂ ਦਿਨੇ ਦਿਨੇ ਆਪਣੇ ਕਿਸਾਨਾਂ ਨੂੰ ਨੱਬੇ ਕਰੋੜ ਰੁਪਏ ਕਮਾ ਲਿਆ ਬਿਜਲੀ ਬੋਰਡ ਨੇ। ਬੰਬੇ ਦੀ ਬਿਜਲੀ ਆਪਣੇ ਕੋਲੋਂ ਜਾਂਦੀ ਹੈ ਰਾਤ ਨੂੰ, ਕਿਉਂਕਿ ਆਪਣੇ ਕੋਲੇ ਥਰਮਲ ਪਲਾਂਟ ਹੋ ਗਏ ਤਿੰਨ ਹੋ ਗਏ ਆਪਣੇ ਕੋਲੇ ਹੁਣ। ਗੋਇੰਦਵਾਲ ਸਾਹਿਬ ਵਾਲਾ ਵੀ ਖਰੀਦ ਲਿਆ ਆਪਾਂ, ਕੋਲੇ ਦੀ ਖਾਨ ਹੈ ਆਪਣੇ ਕੋਲੇ ਜਿਹੜੀ ਝਾਰਖੰਡ 'ਚ ਹੈ, ਆਪਣੇ ਕੋਲ ਕੋਲਾ ਵੀ ਆਮ ਹੈ। ਇਹ ਐਂ ਚੱਲੂ ਪੰਜਾਬ। ਮੈਂ ਇੱਕ ਗੱਲੋਂ ਧੰਨਵਾਦ ਕਰਨਾ ਚਾਹੁੰਦਾ ਕਿਸਾਨ ਵੀਰਾਂ ਦਾ। ਅੱਜ ਦੇ ਅੰਗਰੇਜ਼ੀ ਦੇ ਅਖਬਾਰਾਂ 'ਚ ਬਹੁਤ ਵੱਡੀ ਖਬਰ ਲੱਗੀ ਹੈ, ਤੁਹਾਨੂੰ ਮੈਂ ਹੁਣ ਦੱਸ ਦੇਣਾ ਚਾਹੁੰਦਾ। ਮੈਂ ਸਿਰਫ ਬੇਨਤੀ ਕੀਤੀ ਸੀ ਪਿਛਲੇ ਸਾਲ ਕਿ ਪੂਸਾ ਚੁਤਾਲੀ, ਜਿਹੜੀ ਪੂਸਾ ਚੁਤਾਲੀ ਜਿਹੜੀ ਕਿਸਮ ਹੈ ਝੋਨੇ ਦੀ, ਨਾ ਲਾਇਓ, ਉਹ ਇੱਕ ਸੌ ਬਵੰਜਾ ਤੋਂ ਪਚਵੰਜਾ ਦਿਨ ਲੈਂਦੀ ਹੈ ਪੱਕਣ 'ਚ। ਤੁਸੀਂ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਅਠਾਈ, ਪੀ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ ਲਾ ਲਓ, ਉਹ ਬਾਨਵੇਂ ਦਿਨ ਲੈਂਦੀ ਹੈ, ਯਾਨੀ ਕਿ ਸੱਠ ਦਿਨ ਘੱਟ, ਦੋ ਮਹੀਨੇ। ਦੋ ਮਹੀਨੇ ਘੱਟ ਦਾ ਮਤਲਬ ਹੋ ਗਿਆ ਦੋ ਮਹੀਨੇ ਥੱਲੋਂ ਪਾਣੀ ਨਹੀਂ ਕੱਢਿਆ ਧਰਤੀ ਚੋਂ, ਦੋ ਮਹੀਨੇ ਬਿਜਲੀ ਦੀ ਬਚਤ ਹੋ ਗਈ। ਤੇ ਤੁਹਾਨੂੰ ਪਤਾ ਅੱਜ ਦੇ ਅਖਬਾਰ 'ਚ ਲਿਖਿਆ ਹੋਇਆ ਹੈ, ਟਾਈਮਜ਼ ਆਫ ਇੰਡੀਆ ਅਖਬਾਰ ਹੈ ਬਹੁਤ ਵੱਡਾ, ਅੱਜ ਦੇ ਅਖਬਾਰ 'ਚ ਲਿਖਿਆ ਕਿ ਭਗਵੰਤ ਮਾਨ ਦੀ ਇੱਕ ਸਲਾਹ ਨਾਲ ਤੇਤੀ ਪਰਸੈਂਟ ਲੋਕਾਂ ਨੇ ਪੂਸਾ ਚੁਤਾਲੀ ਦੀ ਬਜਾਏ ਪੀ ਆਰ ਇੱਕ ਸੌ ਛੱਬੀ ਲਾ ਲਈ। ਚਾਰ ਸੌ ਸਤੱਤਰ ਕਰੋੜ ਰੁਪਈਆ ਬਿਜਲੀ ਬੋਰਡ ਦਾ ਬਚ ਗਿਆ। ਪੰਜ ਸੌ ਬਿਲੀਅਨ ਕਿਊਬਿਕ ਵਾਟਰ, ਪੰਜ ਸੌ ਬਿਲੀਅਨ ਮਤਲਬ ਅਰਬਾਂ ਖਰਬਾਂ ਲੀਟਰ ਪਾਣੀ ਬਚ ਗਿਆ ਧਰਤੀ ਦੇ ਥੱਲੇ, ਕਿਉਂਕਿ ਦੋ ਮਹੀਨੇ ਆਪਾਂ ਪਾਣੀ ਫਿਰ ਕੱਢਿਆ ਨਹੀਂ। ਜੇ ਤੇਤੀ ਪਰਸੈਂਟ ਨਾਲ ਇੰਨਾ ਹੋ ਸਕਦਾ, ਜੇ ਆਪਾਂ ਉਹ ਨਾ ਹੀ ਲਾਈਏ ਯਾਰ, ਆਪਣੇ ਕੋਲ ਹੋਰ ਹੈਗੀਆਂ ਨੇ ਵੈਰਾਈਟੀਆਂ, ਪੀਏਯੂ ਨੇ ਕੱਢੀਆਂ ਨੇ, ਤੇ ਆਪਾਂ ਦਾ ਆਪਾਂ ਤਾਂ ਪਾਣੀ ਦਾ ਪੱਧਰ ਜਿਹੜਾ ਦੋ ਸਾਲ ਚ ਤਾਂ ਆ ਜਾਊਗਾ। ਦੇਖਿਓ ਤੁਸੀਂ ਆਪਣੇ ਨਲਕੇ ਚੱਲਦੇ, ਆਪਣੇ ਪੁਰਾਣੇ ਨਲਕੇ ਜਿਹੜੇ ਖੜ ਗਏ ਚੱਲਦੇ ਦੇਖਿਓ ਤੁਸੀਂ। ਥੋੜ੍ਹਾ ਜਿਹਾ ਧਿਆਨ ਦੇ ਲਈਏ ਆਪਾਂ ਬਸ। ਮੈਂ ਮੈਂ ਪਾਬੰਦੀ ਨਹੀਂ ਲਾਉਣੀ ਚਾਹੁੰਦਾ ਕਾਨੂੰਨ ਰਾਹੀਂ ਵੀ ਇਹਨੂੰ ਬੀਜੋ ਨਾ। ਮੈਂ ਤੁਹਾਨੂੰ ਕਹਿਣਾ ਹੀ ਚਾਹੁੰਦਾ, ਜਦੋਂ ਐਂ ਮੰਨ ਲੈਂਦੇ ਹੋ ਫਿਰ ਮੈਨੂੰ ਮੈਨੂੰ ਕਾਨੂੰਨ ਬਣਾਉਣ ਦੀ ਕੀ ਲੋੜ? ਜਦੋਂ ਮੇਰੀ ਗੱਲ ਐਂ ਮੰਨ ਲੈਂਦੇ ਹੋ ਤੁਸੀਂ। ਮੈਂ ਕਿਹੜਾ ਕੋਈ ਹਿੱਸਾ ਪਾਇਆ ਪੀ ਆਰ ਇੱਕ ਸੌ ਛੱਬੀ ਵਾਲਿਆਂ ਨਾਲ ਵੀ ਤੁਹਾਡੀ ਬਿਜਵਾ ਦੂੰਗਾ ਮੈਂ। ਮੈਂ ਤਾਂ ਇਹ ਕਹਿਣਾ ਧਰਤੀ ਦਾ ਪਾਣੀ ਵੀ ਬਚ ਜਾਊਗਾ, ਉਹਦਾ ਝਾੜ ਵੀ ਉਨਾ ਹੀ ਹੈ, ਐਫ ਸੀ ਆਈ ਲੈਂਦੀ ਵੀ ਹੈ, ਦਾਣਾ ਦਾਣਾ ਚੱਕਿਆ ਜਾਂਦਾ। ਇਹ ਐਂ ਚੱਲੂਗੀ ਸਰਕਾਰ ਤੁਹਾਨੂੰ ਪੁੱਛ ਪੁੱਛ ਕੇ। ਪਹਿਲਾਂ ਕਦੇ ਕਿਸੇ ਨੇ ਇਹੋ ਜਿਹਾ ਕੁਝ ਪੁੱਛਿਆ ਦੱਸਿਆ ਤੁਹਾਨੂੰ? ਪਤਾ ਹੀ ਨਹੀਂ ਸੀ ਉਹਨਾਂ ਨੂੰ, ਆਪ ਨੂੰ ਨਹੀਂ ਪਤਾ ਕੀ ਹੁੰਦਾ। ਉਹ ਮੈਂ ਬਿਜਲੀ ਵਾਲਿਆਂ ਨੂੰ ਕਿਹਾ, ਮੈਂ ਕਿਹਾ ਅੱਠ ਘੰਟਿਆਂ ਦਾ ਕਿੱਥੋਂ ਰੂਲ ਬਣਾਤਾ ਵੀ ਤੁਸੀਂ, ਵੀ ਅੱਠ ਘੰਟਿਆਂ 'ਚ ਬਿਜਲੀ ਠੀਕ ਹੋਈ, ਮੈਂ ਪਾਣੀ ਲੱਗ ਜਾਂਦਾ, ਉਹ ਵੀ ਅੱਠ ਘੰਟੇ ਟੁੱਟਵੇਂ ਦਿੰਦੇ ਹੋ ਤੁਸੀਂ, ਦੋ ਘੰਟੇ, ਫਿਰ ਦੋ ਘੰਟਿਆਂ ਦਾ ਬ੍ਰੇਕ, ਫੇਰ ਫੇਰ ਦੋ ਘੰਟੇ, ਫੇਰ ਫੇਰ ਇੱਕ ਘੰਟਾ ਕੱਟ ਲਿਆ, ਫੇਰ ਫੇਰ ਦੋ ਘੰਟੇ, ਉਸੇ ਕਿਆਰੇ 'ਚ ਹੀ ਚੱਲੀ ਜਾਂਦਾ। ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला किया गया था। अच्छा, मैं क्या किस लेवल पे मीटिंग हुई थी? सेक्रेटरी लेवल पे। मैंने कहा नक्का लेवल पे मीटिंग हुई है कभी? कहते ये क्या होता है नाका? मैं कहा नाका नहीं नक्का, नक्का लेवल पे मीटिंग हुई है कभी? कहते ना। मैं नक्का, अगली मीटिंग नक्का लेवल पे करेंगे। कहते कहां होता है सर ये? मैं कहा ਆਹੀ ਤਾਂ ਪੰਗਾ ਹੈ। ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਜਾਂਦਾ ਪਾਣੀ, ਉੱਥੇ ਬਹਿ ਕੇ ਤੁਹਾਨੂੰ ਮੈਂ ਪੁੱਛੂੰਗਾ ਅੱਠ ਘੰਟਿਆਂ 'ਚ ਹੋ ਜਾਊਗਾ ਕੰਮ, ਉਹ ਵੀ ਦੋ ਦੋ ਘੰਟੇ ਟੁੱਟਵੇਂ 'ਚ। ਮੈਂ ਕਿਹਾ ਤੁਸੀਂ ਗਿਆਰਾਂ ਬਾਰਾਂ ਘੰਟੇ ਬਿਜਲੀ ਲਗਾਤਾਰ ਦਿਓ, ਕੋਈ ਕਿਸਾਨ ਕਮਲਾ ਨਹੀਂ ਹੈਗਾ ਕਿ ਆਪਣੀਆਂ ਵੱਟਾਂ ਤੋੜ ਲਿਓ ਕਿ ਬਿਜਲੀ ਹੈਗੀ ਹੈ ਪਾਣੀ ਲਾਈ ਜਾਊਂਗਾ ਮੈਂ। ਉਹ ਵੱਟਾਂ ਤਾਂ ਉਹਨੂੰ ਪੋਚਣੀਆਂ ਪੈਣਗੀਆਂ, ਉਹ ਬੰਦ ਕਰਕੇ ਜਾਊਗਾ ਮੋਟਰ, ਫਿਰ ਉਹ ਘਰੇ ਜਾਊਗਾ, ਅਗਲੇ ਦਿਨ ਫੇਰ ਬਾਰਾਂ ਘੰਟੇ ਦੇ ਦਿਓ, ਫਿਰ ਉਹ ਬੰਦ ਕਰਕੇ ਜਾਊਗਾ। ਤੁਸੀਂ ਦੇਖ ਲਿਓ, ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ, ਤੇ ਤੁਸੀਂ ਕੀਤਾ ਨਾ ਇਹ ਤਜਰਬਾ, ਬੰਦ ਕਰਕੇ ਘਰੇ ਆਉਂਦੇ ਹੋ ਨਾ।